ਬਿਲਡਰ ਰਿਪੇਅਰ ਦਾ ਕੰਮ ਚੱਲਦਾ ਸੀ।
ਜੀ ਜੀ
ਠੀਕ ਹੈ ਜੀ। ਉੱਪਰ ਉਹ Inverter ਪਿਆ, ਸ਼ਾਇਦ ਤੋੜਦੇ, ਉਹ Inverter ਵਿੱਚ ਬਲਾਸਟ ਹੋਇਆ।
ਹਾਂਜੀ।
ਉਹਦੇ ਨਾਲ ਅੱਗ ਥੱਲੇ ਆ ਕੇ ਫੈਲ ਗਈ।
ਅੱਛਾ ਜੀ।
ਤੇ ਉਹ ਸਾਰੇ ਕਮਰੇ ਨੂੰ ਲੱਗ ਗਈ।
ਤੇ ਉਹ ਸਾਰੇ ਕਮਰਿਆਂ ਨੂੰ ਵਗੈਰਾ ਜਿਹੜਾ ਲੱਗ ਗਈ। ਤੇ ਇਹਦੇ ਚ ਕੋਈ ਹਾਂਜੀ।
ਕਿਉਂਕਿ ਉੱਪਰ ਫਰਨੀਚਰ ਪਿਆ ਸੀਗਾ। ਠੀਕ ਹੈ ਜੀ, ਲੱਕੜ ਦਾ ਸਮਾਨ ਪਿਆ ਸੀ।
ਹਾਂਜੀ।
ਉਹਨੂੰ ਅੱਗ ਫੈਲਣ ਕਰਕੇ ਸਾਰੇ ਪਾਸੇ ਫੈਲ ਗਈ।
ਤੇ ਇਹਦੇ ਨਾਲ ਕੋਈ ਜਾਨੀ ਮਾਲੀ ਕੋਈ ਨੁਕਸਾਨ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਮਾਲੀ ਨੁਕਸਾਨ ਬਹੁਤ ਹੋ ਗਿਆ ਜੀ।
ਮਾਲੀ ਨੁਕਸਾਨ ਕਿੰਨਾ ਕੁ ਫਿਰ ਵੀ ਉਹ ਕੋਈ ਅੰਦਾਜ਼ਾ ਹੋਵੇ ਕੋਈ ਇਸ ਤਰ੍ਹਾਂ ਦਾ?
ਇਹ ਵੀ ਹੈਗਾ ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ।
ਚਾਰ ਪੰਜ ਲੱਖ ਦਾ। ਉੱਪਰ ਸਰ ਹੈ ਸੀਗੀ ਜਾਂ?
ਉੱਪਰ ਹੈ ਸੀਗੀ ਜੀ।
ਇਹ ਪਰਿਵਾਰਕ ਮੈਂਬਰ ਰਹਿੰਦੇ ਸੀ?
ਪਰਿਵਾਰਕ ਮੈਂਬਰ ਹਾਲੇ ਕੋਈ ਨਹੀਂ ਹੈਗਾ ਸੀ।
ਹਾਂਜੀ।
ਕਿਉਂਕਿ ਹਨੇਰੀ ਕਰਕੇ ਲਾਈਟ ਖਰਾਬ ਸੀਗੀ।
ਜੀ।
ਜਿਹਦੇ ਕਰਕੇ ਉੱਪਰ ਕੋਈ ਨਹੀਂ ਰਹਿ ਰਿਹਾ ਸੀ।
ਅੱਛਾ ਜੀ।
ਪਰ ਸਮਾਨ ਪਿਆ ਸੀ ਉੱਪਰ ਸਾਰਾ।
ਇਹ ਇਹ ਕਿਵੇਂ ਪਤਾ ਚੱਲਿਆ ਵੀ ਜਦੋਂ ਆ ਜਿਹੜਾ ਅਚਨਚੇਤੀ ਆ ਵਾਲਾ ਚਾਂਸ ਹੋ ਚੁੱਕਾ?
ਕਿਉਂਕਿ ਥੱਲੇ ਸਲੂਨ 'ਚ ਕੁੜੀਆਂ ਬੈਠੀਆਂ ਸੀਗੀਆਂ।
ਅੱਛਾ ਜੀ।
ਜੋ ਬਲਾਸਟ ਹੋਇਆ, ਉਹਨਾਂ ਨੇ ਬਾਹਰ ਆ ਕੇ ਦੇਖਿਆ ਤਾਂ ਅੱਗ ਲੱਗੀ, ਧੂੰਆਂ ਨਿਕਲ ਰਿਹਾ।
ਤੇ ਜਿਹੜਾ ਜਦੋਂ ਇਹ ਇਹ ਚਾਂਸ ਹੋਇਆ, ਜਦੋਂ ਇਹ ਚਾਂਸ ਹੋਇਆ, ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਵੱਲੋਂ ਮੌਕੇ ਤੇ ਪੁਲਿਸ ਮੁਲਾਜ਼ਮਾਂ ਨੂੰ ਜਾਂ ਫਾਇਰ ਬ੍ਰਿਗੇਡ ਅਧਿਕਾਰੀਆਂ ਨੂੰ?
ਸਾਰਿਆਂ ਨੂੰ ਫੋਨ ਕੀਤਾ ਗਿਆ, ਫਿਰ ਅੱਧੇ ਘੰਟੇ ਬਾਅਦ ਫਾਇਰ ਬ੍ਰਿਗੇਡ ਆਈ ਆ ਤੇ ਅੱਗ ਤੇ ਕਾਬੂ ਪਾਇਆ ਗਿਆ।
ਅੱਗ ਤੇ ਕਾਬੂ ਪਾਇਆ ਗਿਆ। ਤੇ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਤੇ ਕਿਸੇ ਤਰ੍ਹਾਂ ਦਾ ਕੋਈ
ਜਾਨੀ ਨੁਕਸਾਨ ਕੋਈ ਨਹੀਂ ਹੈਗਾ ਜੀ, ਪਰ ਮਾਲੀ ਨੁਕਸਾਨ ਬਹੁਤ ਹੈ ਜੀ।
ਮਾਲੀ ਨੁਕਸਾਨ ਜਿਹੜਾ ਕਾਫੀ ਹੋ ਚੁੱਕਾ।
ਕਾਫੀ ਹੋ ਚੁੱਕਾ ਜੀ।
ਤੇ ਇਹਦੇ ਹੁਣ ਅਗਲੀ ਤੁਸੀਂ ਕੀ ਮੰਗ ਕਰਨਾ ਚਾਹੋਗੇ ਅਗਲਾ ਇਸ ਬਾਰੇ?
ਇਹਦੇ ਮਾਲੀ ਅਸੀਂ ਦੇਖਦੇ ਹੁਣ ਸਾਰੇ ਕੋਲ ਕਿੰਨਾ ਨੁਕਸਾਨ ਹੋਇਆ, ਕੀ ਕੁਛ ਹੈਗਾ, ਤੇ ਸਰਕਾਰ ਅੱਗੇ ਅਪੀਲ ਕਰਾਂਗੇ ਕਿ ਸਾਨੂੰ ਇਹਦਾ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਸਰ, ਇਹਦੇ ਬਾਰੇ ਕੁਝ ਜਿਹੜਾ ਪਹਿਲਾਂ ਵੀ ਇੱਕ ਚੀਜ਼ ਸਾਹਮਣੇ ਆਈ ਆ ਕਿ ਕੁਝ ਦਿਨ ਪਹਿਲਾਂ ਜਿਹੜਾ ਹੈਗਾ ਆ ਹਨੇਰੀ ਆਈ, ਬਿਜਲੀ ਦੇ ਕਾਰਨ ਜਿਹੜਾ ਕਾਫੀ ਨੁਕਸਾਨ ਘਰਾਂ ਦੇ ਵਿੱਚ ਵੀ ਪਹੁੰਚਿਆ।
ਜਦੋਂ ਹਨੇਰੀ ਆਈ ਸੀ।
ਤੇ ਸੁਣਨ ਦੇ ਵਿੱਚ ਆਇਆ ਵੀ ਇੱਥੇ ਵੀ ਪਹੁੰਚਿਆ ਸੀਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਹਾਂਜੀ। ਹਾਂਜੀ ਹਾਂਜੀ ਜੀ, ਇੱਥੇ ਵੀ ਨੁਕਸਾਨ ਪਹੁੰਚਿਆ। ਉਦੋਂ ਸੀਲਿੰਗ ਸੂਲਿੰਗ ਡਿੱਗੀ ਸੀਗੀ।
ਹਾਂਜੀ।
ਕਾਫੀ ਸੀਲਿੰਗ ਡਿੱਗੀ, ਉਹਦਾ ਕਾਫੀ ਨੁਕਸਾਨ ਹੋਇਆ ਸੀ।
ਤੇ ਇਹਦੇ ਬਾਰੇ ਜਿਹੜਾ ਤੁਹਾਡੇ ਕੋਲ ਤੁਹਾਨੂੰ ਜਿਹੜਾ ਬਿਜਲੀ ਅਧਿਕਾਰੀਆਂ ਨੂੰ ਤੁਹਾਨੂੰ ਦੱਸਿਆ ਗਿਆ ਸੀ, ਤੁਹਾਨੂੰ ਇਹਦੇ ਬਾਰੇ ਆਪਣੀ ਐਪਲੀਕੇਸ਼ਨ ਦਿੱਤੀ ਗਈ ਸੀ, ਕੰਪਲੇਂਟ ਪਾਈ ਗਈ ਸੀ?
ਅਸੀਂ ਪਾਈ ਸੀਗੀ ਜੀ, ਉਹ ਆਏ ਸੀ, ਉਹਨਾਂ ਨੇ ਮੁਆਇਨਾ ਕੀਤਾ, ਸਾਰਾ ਕੁਝ ਦੇਖਿਆ ਤੇ ਉਹਨਾਂ ਨੇ ਸਾਨੂੰ ਹਦਾਇਤਾਂ ਦਿੱਤੀਆਂ ਕਿ ਤੁਸੀਂ ਆਹ ਚੀਜ਼ਾਂ ਕਰ ਲਓ, ਸੇਫਟੀ ਹੈ ਜੀ।
ਹਾਂ
ਤੇ ਅੱਗ ਇੱਕਦਮ ਇੱਧਰ ਪਈ ਆ, ਅਸੀਂ ਬਾਹਰ ਨੂੰ ਭੱਜੇ ਆ।
ਭੈਣ ਜੀ, ਸਲੂਨ ਦਾ ਕੰਮ ਤੁਸੀਂ ਕਰਦੇ ਹੋ?
ਹਾਂਜੀ ਹਾਂਜੀ, I am the owner.
Owner. ਤੇ ਇਹ ਜਿਹੜਾ ਅ, ਜਦੋਂ ਹੋਇਆ ਅਚਨਚੇਤ ਜਿਹੜਾ ਇਹ ਚਾਂਸ ਹੋਇਆ, ਤੇ ਉਸ ਤੋਂ ਬਾਅਦ ਹੀ ਜਿਹੜਾ ਤੁਸੀਂ ਜਿਹੜਾ ਇਹ ਜਿਹੜਾ ਘਟਨਾ ਦੇਖ ਕੇ ਦਵਾ ਦਵ ਬਾਹਰ ਵੱਲ ਨੂੰ ਦੌੜੇ, ਤੇ ਉਸ ਤੋਂ ਬਾਅਦ ਜਿਹੜਾ ਅੱਗ ਦਾ ਵਿਸ਼ਾਲ ਹੈ ਜਿਹੜਾ ਵਾਧਾ ਵਾਧਾ ਗਿਆ।
ਹਾਂਜੀ ਭਾਜੀ, ਉੱਪਰ ਨੂੰ ਵੱਧਦਾ ਗਿਆ ਬਹੁਤ।
ਹਾਂ, ਤੇ ਇਹਦੇ ਵਿੱਚ ਕੋਈ ਜਾਨੀ ਮਾਲੀ ਕੋਈ ਨੁਕਸਾਨ ਤਾਂ ਨਹੀਂ ਹੋਇਆ? ਕੋਈ ਮਾਲੀ ਨੁਕਸਾਨ ਤਾਂ ਮਾਲੀ ਨੁਕਸਾਨ ਤਾਂ ਕਾਫੀ ਕੁਝ ਦੇਖਣ ਨੂੰ ਮਾਲੀ ਮਾਲੀ ਨੁਕਸਾਨ ਤਾਂ ਕਾਫੀ ਕੁਝ ਦੇਖਣ ਨੂੰ ਮਿਲਿਆ, ਜਿਹੜਾ ਕਿ ਕੋਈ ਜਾਨੀ ਨੁਕਸਾਨ ਦੀ ਕੋਈ ਸੂਚਨਾ ਤਾਂ ਨਹੀਂ ਕੋਈ ਕਿਸੇ ਤਰ੍ਹਾਂ ਦੀ ਸਾਹਮਣੇ ਆਈ?
ਮੇਰਾ ਕੁਛ ਬਚਿਆ ਨਹੀਂ, ਭਾਜੀ, ਨਹੀਂ ਭਾਜੀ, ਮੇਰੇ ਬੱਚੇ ਨਾਨਕੇ ਸੀਗੇ।
ਹਾਂਜੀ।
ਤੇ ਅਸੀਂ ਥੱਲੇ ਕੰਮ ਕਰ ਰਹੇ ਸੀਗੇ।
ਹਾਂਜੀ, ਤੇ ਕੀ ਕੀ ਜਿਹੜਾ ਹੈਗਾ ਆ, ਕੁਝ ਅੰਦਾਜ਼ਾ ਹੈ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦਾ ਤੁਹਾਡੇ ਦਾ ਨੁਕਸਾਨ ਹੋ ਚੁੱਕਾ ਫਿਲਹਾਲ?
ਭਾਜੀ, ਕੁਛ ਨਹੀਂ ਬਚਿਆ।
ਹਾਂ।
ਕੁਛ ਕੁਛ ਦੱਸ ਦੋਗੇ ਕਿ ਕਿਹੜੀ ਕਿਹੜੀ ਚੀਜ਼ ਦਾ ਕੋਈ ਤੁਹਾਨੂੰ?
ਘਰ ਗ੍ਰਸਤੀ 'ਚ ਕੀ ਨਹੀਂ ਹੁੰਦਾ। ਭਾਜੀ, ਬੈੱਡ, ਅਲਮਾਰੀ, ਕੱਪੜੇ, ਬੱਚਿਆਂ ਦੇ ਸਕੂਲ ਦੇ ਸਾਰੀ ਯੂਨੀਫਾਰਮ, ਕਿਤਾਬਾਂ, ਐਫ ਡੀ ਸੀਗੀ, ਘਰ ਦੀ ਰਜਿਸਟਰੀ ਸੀਗੀ, ਐਨ ਓ ਸੀ ਸੀਗੀ, ਕੁਛ ਨਹੀਂ ਬਚਿਆ ਭਾਜੀ।
ਹੂੰ
ਬਿਜਲੀ ਬੋਰਡ ਦੇ ਸ- ਸਾਰੇ ਆਏ ਸੀ ਮੈਂਬਰ, ਇੱਥੇ ਦੇਖ ਕੇ ਗਏ ਸੀ ਜਦੋਂ ਪਹਿਲੇ ਨੁਕਸਾਨ ਹੋਇਆ ਸੀ ਸਾਡਾ।
ਜੀ ਹਾਂਜੀ।
ਹੁਣ ਦੂਜੀ ਵਾਰੀ ਫੇਰ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੁਸੀਂ ਆਪ ਉੱਪਰ ਜਾ ਕੇ ਦੇਖ ਕੇ ਆਏ, ਕੁਛ ਨਹੀਂ ਬਚਿਆ।
ਤੇ ਇਹਦੀ ਜਿਹੜੀ ਇਹਦੀ ਜਿਹੜੀ ਇਹਦੀ ਜਿਹੜੀ ਮੰਗ ਤੁਸੀਂ ਬਿਜਲੀ ਡਿਪਾਰਟਮੈਂਟ ਨੂੰ ਕਰਨਾ ਚਾਹੋਗੇ?
ਕਰਨਾ ਚਾਹਾਂਗੇ ਸਰ, ਸਾਡਾ ਜੋ ਨੁਕਸਾਨ ਹੋਇਆ ਸਾਰਾ ਭਰਿਆ ਨਾ।
ਹਰ ਘਰ 'ਚ, ਹਰ ਸਲੂਨ 'ਚ ਅਸੀਂ ਅਨਾਉਂਸਮੈਂਟ ਕਰਦੇ ਹਾਂ, ਜਿੱਥੇ ਵੀ ਦੁਕਾਨ ਆ, ਕੋਈ ਸਲੂਨ ਆ, ਉੱਥੇ ਆਪਣੀ ਸੇਫਟੀ ਦਾ ਪ੍ਰਬੰਧ ਕੀਤਾ ਜਾਵੇ।
ਹੂੰ ਜੀ ਜੀ
ਜੇ ਹੁਣ ਇੱਥੇ ਸਿਲੰਡਰ ਹੁੰਦੇ ਤੇ ਆਪ ਥੋੜ੍ਹਾ ਬਹੁਤਾ ਇਹ ਕਵਰ ਕਰ ਲੈਂਦੇ ਸਾਡੇ ਆਉਣ ਤੋਂ ਪਹਿਲਾਂ।
ਜੀ ਜੀ
ਕੋਈ ਸੇਫਟੀ ਦਾ ਸਮਾਨ ਹੀ ਨਹੀਂ ਕੋਈ ਰੱਖਦਾ।
ਹੂੰ
ਗਰਮੀਆਂ ਹੈਗੀਆਂ ਵਾ, ਅਣਗਹਿਲੀਆਂ ਕਰਦੇ ਆ, ਏਸੀ ਚੱਲਦੇ ਆ। ਚਲੋ ਥੋੜ੍ਹਾ ਬਹੁਤਾ ਆਪ ਸੇਫਟੀ ਕਰਾਂਗੇ ਤਾਂ ਬਚਾਅ ਹੋਊਗਾ।
ਹੂੰ
ਸਾਰਾ ਕੁਛ ਆਪਾਂ ਫਾਇਰ ਬ੍ਰਿਗੇਡ ਤੇ ਸਿੱਟ ਦੇਵਾਂਗੇ। ਅਸੀਂ ਤਾਂ ਹੁਣ ਦਸ ਬਾਰਾਂ ਕਿਲੋਮੀਟਰ ਦੂਰ।
ਜੀ।
ਥੋੜ੍ਹਾ ਬਹੁਤਾ ਆਪਣਾ ਸੇਫਟੀ ਦਾ ਇੰਤਜ਼ਾਮ ਤਾਂ ਕੋਈ ਚਾਹੀਦਾ।